ਮੇਰਾ ਨਾਂ ਉਹਨਾਂ ਨੂੰ ਪਸੰਦ ਆ ਜਾਂ ਤਾਂ ਬਾਰ-ਬਾਰ ਉਹ ਮੇਰਾ ਨਾਂ ਜ਼ਰੂਰ ਉਹ ਲੈਂਦੇ ਰਹਿੰਦੇ ਆ, ਚੰਗੀ ਗੱਲ ਆ। ਪਰ ਮੈਂ ਬੜਾ ਅੱਜ ਸੁਣ ਕੇ, ਕਿਉਂਕਿ ਸਾਨੂੰ ਤਾਂ ਸਾਰੇ ਐਮਪੀਆਂ ਨੂੰ ਆਪੋਜੀਸ਼ਨ ਨੇ ਕੱਢਿਆ, ਪਰ ਉਹਨਾਂ ਨੂੰ ਬੀਜੇਪੀ ਨੇ ਐਨ ਡਰਾ ਕੇ, ਜਿਵੇਂ ਕਿ ਵੀਹ ਦਾ ਰਾਜੋਆਣੇ ਦਾ ਉਹਨਾਂ ਨੇ ਆਉਣਾ ਸੀ ਉਰੇ, ਵੀਹ ਕੈਂਸਲ ਕਰਵਾਈ, ਉਸੇ ਤਰੀਕੇ ਨਾਲ ਸਾਰੀ ਆਪੋਜੀਸ਼ਨ ਨੂੰ ਕੱਢ ਕੇ ਉਹਨਾਂ ਨੂੰ ਬਿਠਾਇਆ ਹੋਇਆ ਸੀ, ਬੈਠੋ ਇੱਥੇ, ਕਿਉਂਕਿ ਬੜੇ ਬੜੇ ਈਡੀ ਦੇ ਕੇਸ ਨੇ ਉਹਨਾਂ ਦੇ ਪਰਿਵਾਰ ਤੇ ਉਹਨਾਂ ਤੇ। ਮੈਨੂੰ ਹਾਸਾ ਅੱਜ ਇਹ ਆਇਆ ਗੱਲ ਦਾ ਵੀ ਇਹ ਗੱਲ ਕਰਨਗੇ। ਇਹ ਉਹ ਲੋਕ ਨੇ, ਇਹ ਬੀਬੀ ਜੀ ਹਰਸਿਮਰਤ ਕੌਰ ਜੀ, ਸੁੰਦਰ ਸਿੰਘ ਮਜੀਠੀਆ ਜੀ, ਇਹਨਾਂ ਦੇ ਦਾਦਾ ਜੀ, ਜਿਹੜੇ ਕਿ ਉਸ ਵੇਲੇ ਜਲਿਆਂਵਾਲਾ ਬਾਗ ਜਿਹੜਾ ਮੈਸੇਕਰ, ਜਿਹੜਾ ਐਡਾ ਵੱਡਾ ਘਾਣ ਹੋਇਆ ਸਾਡੇ ਪੰਜਾਬੀਆਂ ਦਾ, ਉਹ ਤੋਂ ਪਹਿਲਾਂ ਵੀ ਖਾਣਾ ਖਿਲਾ ਦਿੰਦੇ ਮੰਨਦੇ। ਇਹਨਾਂ ਨੇ ਜਦੋਂ ਉਹਨਾਂ ਨੇ ਕਤਲੇਆਮ ਕੀਤਾ ਉੱਥੇ, ਅੰਨ੍ਹੇਵਾਹ ਕਤਲੇਆਮ ਹੋਇਆ, ਉਦੋਂ ਬਾਅਦ ਰਾਤ ਦਾ ਭੋਜ ਕੀਤਾ ਇਹਨਾਂ ਦੇ ਦਾਦਾ ਸ਼੍ਰੀ ਨੇ, ਤੇ ਉਦੋਂ ਬਾਅਦ ਦਰਬਾਰ ਸਾਹਿਬ ਤੇ ਉਹਨਾਂ ਨੂੰ ਸਰੋਪਾ ਦਿੱਤਾ। ਇਹ ਗੱਲ ਕਰਨਗੇ ਪੰਜਾਬ ਦੀ, ਪੰਜਾਬੀਆਂ ਦੀ। ਉਦੋਂ ਬਾਅਦ ਇਹ ਤੁਹਾਨੂੰ ਪਤਾ ਪਿਛਲੇ ਦਿਨ ਚੀਫ ਮਿਨਿਸਟਰ ਸਾਹਿਬ ਨੇ ਦੱਸੇ ਵੀ ਕਿੰਨੇ ਅਰਬੀ ਘੋੜੇ ਆ ਜਿਹੜੇ ਉਹ ਵੀ ਆਪਣੇ ਫਾਰਮ ਹਾਊਸ ਤੇ ਲੈ ਗਏ। ਇਹ ਉਹ ਪਰਿਵਾਰ ਆ। ਮੈਂ ਨਹੀਂ ਕਦੇ ਪਹਿਲ ਕਰਦਾ, ਇਹ ਇਹਨਾਂ ਨੂੰ ਇਹਨਾਂ ਨੂੰ ਆਦਤ ਆ ਸ਼ੁਰੂ ਕਰਨ ਦੀ। ਪਰ ਅੱਜ ਇੱਕ ਹੋਰ ਗੱਲ ਹੋਈ, ਜਦੋਂ ਇਹ ਬਿੱਲ ਉੱਥੇ ਪਾਸ ਹੋ ਰਿਹਾ ਸੀ, ਅਮਿਤ ਸ਼ਾਹ ਜੀ ਜਦੋਂ ਇਹਨਾਂ ਨੇ ਰਾਜੋਆਣੇ ਦੀ ਗੱਲ ਕੀਤੀ, ਹਿਊਮਨ ਰਾਈਟਸ ਦੀ ਗੱਲ ਕੀਤੀ, ਤੇ ਅਮਿਤ ਸ਼ਾਹ ਬਾਅਦ ਜਦੋਂ ਆਪਣਾ ਜਵਾਬ ਦੇ ਰਹੇ ਸੀ, ਉਹਨਾਂ ਨੇ ਕਿਹਾ ਜੇ ਮੈਂ ਉਰੇ ਬੈਠਾ ਹੁੰਦਾ, ਮੌਜੂਦ ਹੁੰਦਾ, ਤੇ ਮੈਂ ਇਹ ਮੈਂਬਰ ਨੂੰ ਦੱਸਦਾ ਵੀ ਹਿਊਮਨ ਰਾਈਟਸ ਕੀ ਹੁੰਦੇ ਆ ਤੇ ਅੱਤਵਾਦੀ ਨੂੰ ਕੀ ਕਹਿੰਦੇ ਨੇ, ਅੱਤਵਾਦੀ ਨੂੰ ਇਸ ਸਦਨ 'ਚ ਕਿਵੇਂ ਤੁਸੀਂ ਉਹਨੂੰ ਡਿਫੈਂਡ ਕਰਦੇ ਹੋ ਹਿਊਮਨ ਰਾਈਟਸ ਦੇ ਨਾਂ ਤੇ। ਤੀਜੀ ਗੱਲ ਜੋੜੀ ਵੀ ਜਿਹੜੇ ਬੱਚੇ ਪਾਰਲੀਮੈਂਟ 'ਚੋਂ ਬੰਬ ਲੈ ਕੇ ਆਏ ਸੀ ਹਫ਼ਤਾ ਪਹਿਲਾਂ, ਵੀ ਇਹ ਵੀ ਤਾਂ ਆਏ ਸੀ, ਕੋਈ ਗੱਲ ਨਹੀਂ, ਉਸੇ ਤਰੀਕੇ ਰਾਜੋਆਣੇ ਹੁਣੀ ਆ ਗਏ ਸੀ। ਇਹਨਾਂ ਦਾ ਮਤਲਬ ਬਈ ਪਹਿਲਾਂ ਕੋਈ ਵੀ ਕੁਝ ਕਰ ਦੂ, ਕਿਸੇ ਨੂੰ ਵੀ ਮਾਰ ਦੂ, ਉਦੋਂ ਬਾਅਦ ਆਪਾਂ ਉਹਨੂੰ ਛੱਡ ਦੋ। ਤੇ ਅਮਿਤ ਸ਼ਾਹ ਜੀ ਨੇ ਅੱਜ ਕਿਹਾ ਵੀ ਤੁਹਾਡੀ ਹਿੰਮਤ ਕਿਵੇਂ ਪਈ ਇਹ ਗੱਲ ਕਰਨ ਦੀ ਇਸ ਹਾਊਸ 'ਚ, ਜੇ ਮੌਜੂਦ ਹੁੰਦਾ ਤਾਂ ਮੈਂ ਤੁਹਾਨੂੰ ਉਸੇ ਵੇਲੇ ਟੋਕ ਕੇ ਤੁਹਾਡੇ ਉਹ ਸ਼ਬਦ ਕਟਵਾਉਂਦਾ ਇਸ ਉਹ ਚੋਂ। ਚਲੋ ਹੁਣ ਉਦੋਂ ਬਾਅਦ ਲਾ ਲਓ ਗੱਲ। ਮੈਂ ਹਮੇਸ਼ਾ ਕਹਿਣਾ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਸੀ, ਇਲੈਕਟਿਡ ਮੁੱਖ ਮੰਤਰੀ ਚੁਣ ਕੇ ਅਮਨ ਸ਼ਾਂਤੀ ਦਿੱਤੀ, ਤੇ ਲੋਕ ਅੱਜ ਉਹਨਾਂ ਨੂੰ ਹੱਥਾਂ ਤੇ ਚੱਕਦੇ ਆ। ਸਾਨੂੰ ਉਦੋਂ ਬਾਅਦ ਉਹਨਾਂ ਦੇ ਨਾਂ ਤੇ ਪਿਆਰ ਦੇ ਕੇ ਲੋਕ ਹਮੇਸ਼ਾ ਤਿੰਨ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾ ਕੇ ਲਿਆਏ ਨੇ। ਇਹ ਤਾਂ ਬਾਦਲ ਸਾਹਿਬ ਦੇ ਨਾਂ ਤੇ ਆਉਂਦੇ ਆ ਨਾ, ਇੱਕ ਮੁੱਖ ਮੰਤਰੀ ਸੀ, ਉਹਨਾਂ ਦੇ ਸਰਕਾਰਾਂ 'ਚ ਬਣਦੇ ਰਹੇ ਨੇ। ਸਾਨੂੰ ਉਹਨਾਂ ਤੋਂ ਬਾਅਦ ਲੋਕ ਆਪਣੀਆਂ ਗੋਦੀਆਂ 'ਚ, ਆਪਣੇ ਬੁੱਕਲਾਂ 'ਚ, ਆਪਣੀਆਂ ਜੱਫੀਆਂ 'ਚ ਲੈ ਕੇ ਆਪਣੇ ਬੱਚੇ ਸਮਝ ਕੇ ਇੱਥੇ ਤੱਕ ਪਹੁੰਚਾਇਆ। ਤੇ ਦੂਜੀ ਗੱਲ, ਜੇ ਇਹ ਇਹ ਗੱਲ ਕਹਿੰਦੇ ਆ ਨਾ ਵੀ ਉਸ ਵੇਲੇ ਇਸ ਤਰੀਕੇ ਨਾਲ ਲੋਕ ਮਾਰੇ, ਤੇ ਬੀਬੀ ਜੀ ਤੁਸੀਂ ਦੱਸਿਓ, ਅੱਜ ਬਾਦਲ ਸਾਹਿਬ ਤਾਂ ਹੈ ਨਹੀਂ, ਸੁਖਬੀਰ ਸਿੰਘ ਬਾਦਲ ਦਾ ਡਿਪਟੀ ਮੁੱਖ ਮੰਤਰੀ ਸੀ, ਤੁਹਾਡੇ ਵੇਲੇ ਡੀਜੀਪੀ ਕੌਣ ਸੀ? ਬੀਬੀ ਜੀ ਕਦੇ ਆਪਣੀ ਇੰਟਰਵਿਊ ਜਾਂ ਮੀਡੀਆ ਵਾਲੇ ਪੁੱਛਿਓ ਵੀ ਸਭ ਤੋਂ ਵੱਧ ਜਿਨ੍ਹਾਂ ਨੇ ਟੈਰਰਿਸਟ ਮਾਰੇ ਸੀ ਸੁਮੇਧ ਸਿੰਘ ਸੈਣੀ, ਉਹ ਤੁਹਾਡੇ ਸਭ ਤੋਂ ਚਹੇਤੇ ਤੇ ਤੁਹਾਡੇ ਪੰਜਾਬ ਦੇ ਡੀਜੀਪੀ ਤੁਸੀਂ ਰੱਖੇ। ਇਸੇ ਤਰੀਕੇ ਨਾਲ ਮਲੇਰਕੋਟਲੇ ਤੋਂ ਜਿਹੜੇ ਉਸ ਵੇਲੇ ਐਸਐਸਪੀ ਸੀ ਅਜ਼ਹਰ ਆਲਮ, ਉਹ ਤੁਹਾਡੇ ਐਮਐਲਏ ਰਹੇ, ਤੁਹਾਡੇ ਉਹ ਤੋਂ ਬਾਅਦ ਜਿਹੜੇ ਚੇਅਰਮੈਨੀ ਜਿਹੜੀਆਂ ਮਿਨਿਸਟਰੀ ਅਹੁਦੇ ਤੁਸੀਂ ਦਿੱਤੇ, ਉਹ ਕਿਹਦੇ ਕੋਲ ਸੀ? ਇਸ ਕਰਕੇ ਤੁਸੀਂ ਤਾਂ ਦੋਨੋਂ ਪਾਸੇ ਹੋ। ਉਦੋਂ ਬਾਅਦ ਜਿਹੜੇ ਖਾੜਕੂ ਕਹਿੰਦੇ ਆਪਣੇ ਆਪ ਨੂੰ ਵਿਧਾਨ ਸਭਾ ਜਾ ਕੇ ਵਿਰਸਾ ਸਿੰਘ ਵਲਟੋਹਾ ਵਰਗੇ, ਉਹ ਵੀ ਤੁਹਾਡੇ ਨਾਲ ਆ, ਕਿਉਂਕਿ ਤੁਸੀਂ ਉਹ ਚੀਜ਼ ਹੋ। ਜੇ ਤੁਸੀਂ ਕਿਸੇ ਅਕਾਲੀ ਦਲ ਦੇ ਲੌਂਗੋਵਾਲ ਸਾਹਿਬ ਦੇ ਭੋਗ ਤੇ ਗਏ, ਉੱਥੇ ਤੁਸੀਂ ਕਹਿਤਾ ਵੀ ਇਹ ਵੀ ਸ਼ਹੀਦ ਨੇ। ਜੇ ਤੁਸੀਂ ਮਾਰਨ ਵਾਲੇ ਦੇ ਗਏ, ਲੌਂਗੋਵਾਲ ਸਾਹਿਬ ਨੂੰ ਮਾਰਨ ਵਾਲੇ ਦੇ ਭੋਗ ਤੇ ਗਏ, ਉਹਨੂੰ ਵੀ ਕਹਿਤਾ ਸ਼ਹੀਦ ਆ। ਤੁਸੀਂ ਤਾਂ ਉਹ ਲੋਕ ਹੋ। ਇਸ ਕਰਕੇ ਆਹੀ ਤਾਂ ਹੀ ਤੁਹਾਡਾ ਅੱਜ ਪਤਨ ਹੋਇਆ ਹੋਇਆ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੁਹਾਡੇ ਰਾਜ 'ਚ ਹੋਈ, ਹੁਣ ਤੁਸੀਂ ਮਾਫੀਆਂ ਮੰਗ ਰਹੇ ਹੋ, ਉਹ ਵੀ ਆਪਣੇ ਆਪ ਹੀ। ਐ ਨਹੀਂ ਮਾਫ ਹੋਣਾ। ਉਹ ਸੁਖਰਾਜ ਹੋਣੀ ਬੈਠੇ ਨੇ, ਅੱਜ ਉਹਨਾਂ ਨੂੰ ਮਰਨ ਵਰਤ ਤੱਕ ਜਾਣਾ ਪੈ ਰਿਹਾ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੁਸੀਂ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਹਦੇ ਕਰਕੇ ਕਿਹਨੇ ਕੀਤੀ? ਉਹ ਡੇਰੇ ਵਾਲੇ ਜਿਹਦੀਆਂ ਤੁਸੀਂ ਪਿਕਚਰਾਂ ਦੇਖਦੇ ਸੀ, ਜਿਹਦੀਆਂ ਤੁਸੀਂ ਪਿਕਚਰਾਂ ਲਵਾਈਆਂ। ਤੁਸੀਂ ਤੁਹਾਨੂੰ ਤੁਸੀਂ ਸਿੱਖੀ ਦੀ ਗੱਲ ਕਰੋਗੇ? ਬੀਬੀ ਜੀ ਤੁਸੀਂ ਸਿੱਖੀ ਦੀ ਗੱਲ ਕਰੋਗੇ? ਜਿਹੜੇ ਬਾਬਾ ਜਿਹਨੂੰ ਕਹਿੰਦੇ ਸੀ ਰਾਮ ਰਹੀਮ, ਉਹਦੇ ਪਿੱਛੇ ਤੁਸੀਂ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਤੇ ਉਹਨੂੰ ਅਕਾਲ ਤਖਤ ਸਾਹਿਬ ਤੋਂ ਮਾਫ ਕਰਾਇਆ। ਤੁਸੀਂ ਲੜੋਗੇ ਸਿੱਖੀ ਲਈ? ਮੈਨੂੰ ਤਾਂ ਕਈ ਵਾਰ ਤੁਹਾਡੇ ਤੇ ਬੜਾ ਦੇਖ ਕੇ ਹਾਸਾ ਵੀ ਆਉਂਦਾ, ਤੁਸੀਂ ਕਿਵੇਂ ਇਹ ਕੋਈ ਇਹ ਕੋਈ ਡਰਾਮਾ ਨਹੀਂ ਚੱਲ ਰਿਹਾ। ਲੋਕ ਬੜੇ ਸਮਝਦਾਰ ਨੇ, ਅੱਗੇ ਤੁਹਾਡੇ ਬਿਆਨ ਪਤਾ ਨਹੀਂ ਲੱਗਦੇ ਸੀ ਵੀ ਤੁਸੀਂ ਕੀ ਬੋਲਦੇ ਸੀ ਕੀ ਨਹੀਂ ਬੋਲਦੇ। ਹੁਣ ਵੀ ਤੁਸੀਂ ਰੋਜ਼ ਲੇੜੀਆਂ ਕੱਢ ਰਹੇ ਹੋ ਬੀਜੇਪੀ ਦੇ ਸਮਝੌਤਾ ਕਰਨ ਲਈ, ਕਦੇ ਕਿਹਦੇ ਨਾਲ ਸਮਝੌਤਾ ਹੋ ਜੇ ਸਾਡਾ। ਤੁਹਾਡਾ ਕੋਈ ਦੀਨ ਮਜ਼ਹਬ ਕੋਈ ਹੈ? ਨਸ਼ੇ ਦੇ ਨਾਲ ਤੁਹਾਡੇ ਭਰਾ ਭਰਾਤਾ ਸ਼੍ਰੀ ਉਹ ਚਿੱਟੇ ਦੇ ਵਪਾਰੀ ਨੇ, ਉਹਨਾਂ ਨੂੰ ਰੋਜ਼ ਵਿਜੀਲੈਂਸ ਆ ਜਿਹੜੀ ਸੱਦ ਰਹੀ ਆ, ਈਡੀ ਦੇ ਕੇਸ ਤੁਹਾਡੇ ਤੇ। ਤੁਸੀਂ ਕਿਸੇ ਚੀਜ਼ 'ਚ ਐਸਾ ਹੈ ਜਿਹਦੇ 'ਚ ਤੁਸੀਂ ਲਿਪਤ ਨਹੀਂ ਗੇ? ਕਾਰੋਬਾਰ ਤੁਸੀਂ ਆਪਣੇ ਅਰਬਾਂ ਖਰਬਾਂ ਦੇ ਬਣਾਏ, ਤੁਸੀਂ ਕੀ ਕਹਿਣ ਜੋਗੇ ਹੋ ਕਿਸੇ ਨੂੰ? ਇਸ ਕਰਕੇ ਬੀਬੀ ਜੀ ਆਪਣਾ ਆਪਣਾ ਢੱਕ ਕੇ ਰਿਹਾ ਕਰੋ, ਆਪਣਾ ਓਨਾ ਹੀ ਚੰਗਾ ਏ, ਨਾ ਦਿਖਾਇਆ ਕਰੋ ਆਪਣੇ। ਕਿਸੇ ਮੁੱਖ ਮੰਤਰੀ ਦੇ ਹੈਗੇ ਆ ਐਡੇ ਵੱਡੇ ਫਾਈਵ ਸਟਾਰ ਹੋਟਲ ਕਿਸੇ ਮੁੱਖ ਮੰਤਰੀ ਨੇ ਬਣਾਇਆ, ਆਪਣੇ ਕਿਵੇਂ ਬਣ ਗਏ ਜੀ? ਆਪਣੀਆਂ ਇੰਨੀਆਂ ਸ਼ੂਗਰ ਮਿੱਲਾਂ, ਪਰ ਫਿਰ ਵੀ ਤੁਸੀਂ ਭਾਈ ਰਾਜੋਆਣਾ ਰਾਜੋਆਣਾ ਇਹ ਬਾਹਰ ਆ ਕੇ ਕਹਿੰਦਾ ਸੀ ਨਾ ਰਾਜੋਆਣੇ ਨੇ ਇਹ ਗੱਲ ਕਹੀ ਸੀ ਨਾ, ਮੈਂ ਅਕਾਲੀ ਆ, ਤੇ ਦੇਖ ਲਓ ਅਕਾਲੀ ਦਲ ਦਾ ਹਾਲ ਕੀ ਅੱਜ ਰਾਜੋਆਣੇ ਤੋਂ ਕਹਾਇਆ ਸੀ। ਤੇ ਦੂਜੀ ਗੱਲ, ਉਹ ਤੁਹਾਨੂੰ ਰਾਜੋਆਣਾ ਵੀ ਜਿਹਦਾ ਤੁਸੀਂ ਕਹਿੰਦੇ ਹੋ ਭਾਈ ਸਾਹਿਬ ਰਾਜੋਆਣਾ ਸਾਹਿਬ, ਉਹਨਾਂ ਨੇ ਚਿੱਠੀ ਲਿਖੀ ਹੈ ਬੀਬੀ ਜੀ, ਉਹ ਤੇ ਅਮਲ ਕਰੋ, ਆਪਣਾ ਘਰ ਦੇਖੋ। ਉਹਨਾਂ ਨੇ ਇਹ ਕਿਹਾ ਵੀ ਬਾਦਲ ਪਰਿਵਾਰ ਤੇ ਐਸਜੀਪੀਸੀ, ਇਹ ਮੈਂ ਤਾਂ ਨਹੀਂ ਕਹਿੰਦਾ, ਇਹ ਉਹਨਾਂ ਨੇ ਕਿਹਾ ਨਾ, ਉਹਨਾਂ ਦੀ ਚਿੱਠੀ ਤੁਹਾਡੇ ਤੁਸੀਂ ਲੈ ਕੇ ਜਾਂਦੇ ਹੋ ਚਿੱਠੀ ਜੀ, ਤੁਹਾਨੂੰ ਮਾਫੀ ਮੰਗਣ ਨੂੰ ਕਿਹਾ ਹੈ ਵੀ ਤੁਸੀਂ ਮੇਰਾ ਕੇਸ ਅੱਜ ਤੱਕ ਬੀਜੇਪੀ ਦੇ ਮੂਹਰੇ ਜਾਂ ਹੋਰਾਂ ਦੇ ਮੂਹਰੇ ਸਭ ਸੌਦੇ ਕਰਕੇ ਮੇਰਾ ਕੁਝ ਨਹੀਂ ਕਰਾ ਸਕੇ, ਇਸ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਮੂਹਰੇ ਮਾਫੀ ਮੰਗੋ। ਤੇ ਹੁਣ ਤੁਸੀਂ ਵੀਹ ਨੂੰ ਪ੍ਰੋਗਰਾਮ ਉਹ ਵੀ ਉਹਨਾਂ ਦਾ ਕੈਂਸਲ ਕਰਤਾ, ਭੁੱਖ ਹੜਤਾਲ ਚਲਾ ਕੇ ਰੱਖ ਲੈਣਗੇ ਹੁਣ ਇਕੱਤੀ ਤੋਂ ਬਾਅਦ, ਜਦ ਅਗਲੇ ਸਾਲ ਨਵੇਂ ਚੜ੍ਹੇ ਤੇ ਭੁੱਖ ਹੜਤਾਲ ਉਹ ਤੁਹਾਡੇ ਖਿਲਾਫ। ਤੇ ਉਸ ਤੋਂ ਬਾਅਦ ਮੈਂ ਇੱਕ ਗੱਲ ਤੇ ਹੋਰ ਹੈਰਾਨ ਹਾਂ, ਤੁਸੀਂ ਇੱਕ ਗੱਲ ਦਾ ਮੈਨੂੰ ਜਵਾਬ ਦਿਓ ਵੀ ਜਿਹੜੇ ਉਹਨਾਂ ਦੇ ਭੈਣ ਜੀ ਨੇ, ਉਹਨਾਂ ਨੂੰ ਤੁਸੀਂ ਆਪਣੇ ਇਲੈਕਸ਼ਨ ਵੀ ਲੜਾ ਕੇ ਦੇਖ ਲਈ, ਕਿੰਨਾ ਕੁ ਤੁਹਾਨੂੰ ਲੋਕਾਂ ਨੇ ਸਾਥ ਦਿੱਤਾ ਜੀ, ਕਿੰਨਾ ਕੁ ਤੁਹਾਨੂੰ, ਮੈਨੂੰ ਸਮਝਾਓ ਵੀ ਕਿੰਨਾ ਕੁ ਵੱਡਾ ਤੁਹਾਨੂੰ ਸਾਥ ਮਿਲਾ। ਅੱਜ ਤੁਸੀਂ ਪਾਰਲੀਮੈਂਟ 'ਚ ਗੱਲ ਕਰਤੀ, ਪਾਰਲੀਮੈਂਟ 'ਚ ਤੁਹਾਨੂੰ ਅੱਜ ਅਮਿਤ ਸ਼ਾਹ ਜੀ ਹੋਮ ਮਿਨਿਸਟਰ ਨੇ ਦਿਖਾਤਾ ਵੀ ਇੱਕ ਸੂਬੇ ਦਾ ਜਿਹੜਾ ਮੁੱਖ ਮੰਤਰੀ ਆ ਉਹਨੂੰ ਜੇ ਤੁਸੀਂ ਅਸੈਸੀਨੇਟ ਕਰੋਗੇ, ਉਦੋਂ ਗੱਲ ਹੋਰ ਸੀ, ਤੁਸੀਂ ਮੁੱਖ ਮੰਤਰੀ ਸੀ ਤੇ ਮਨਮੋਹਨ ਸਿੰਘ ਉਸ ਵੇਲੇ ਪ੍ਰਾਈਮ ਮਿਨਿਸਟਰ ਸੀਗੇ, ਉਹਨਾਂ ਨਾਲ ਰਲ ਕੇ ਤੁਸੀਂ ਜਿਹੜੀ ਫਾਂਸੀ ਉਹਨਾਂ ਨੂੰ ਜਿਹੜੀ ਕਾਨੂੰਨ ਨੇ ਫਾਂਸੀ ਦਿੱਤੀ ਸੀ, ਅੱਜ ਉਹ ਕਿਉਂ ਰਾਜੋਆਣਾ ਸਾਹਿਬ ਤੜਫ ਰਹੇ ਆ? ਅੱਜ ਕਿਉਂ ਤੁਸੀਂ ਬਾਰ-ਬਾਰ ਕਹਿੰਦੇ ਹੋ ਅੱਠ ਬਾਏ ਅੱਠ ਦੀ ਚੱਕੀ 'ਚ ਨੇ? ਜੇ ਉਹਨਾਂ ਨੂੰ ਫਾਂਸੀ ਉਦੋਂ ਕਾਨੂੰਨ 'ਚ ਮਿਲ ਗਈ ਹੁੰਦੀ ਤੇ ਉਹਨਾਂ ਦਾ ਵੀ ਛੁਟਕਾਰਾ ਹੋ ਜਾਂਦਾ ਤੇ ਬਾਕੀਆਂ ਦਾ ਵੀ। ਇੱਕ ਹੋਰ ਅੱਜ ਬੜੀ ਝੂਠ ਗੱਲ ਕੀਤੀ ਬੀਬੀ ਜੀ, ਜਾਂ ਤਾਂ ਤੁਸੀਂ ਬਿੱਲ ਪੜ੍ਹਦੇ ਨਹੀਂਗੇ ਜਾਂ ਤੁਸੀਂ ਲੋਕਾਂ ਨੂੰ ਝੂਠ, ਬਾਦਲ ਸਾਹਿਬ ਵਾਂਗੂ ਤੁਸੀਂ ਵੀ ਆਦਤ ਆ। ਤੁਸੀਂ ਅੱਜ ਇੱਕ ਕਿਹਾ ਵੀ ਇਹ ਨਵੇਂ ਕਾਨੂੰਨ 'ਚ ਵੀ ਜਿਹੜਾ ਵੀ ਕੋਈ ਫਾਂਸੀ ਜਿਹਨੂੰ ਮਿਲੀ ਆ, ਇਹ ਨਵੇਂ ਕਾਨੂੰਨ 'ਚ ਇਹ ਆ ਗਿਆ ਵੀ ਉਹ ਉਹਦਾ ਪਰਿਵਾਰ ਹੀ ਸਿਰਫ ਉਹਦੇ ਲਈ ਮਰਸੀ ਅਪਲਾਈ ਕਰ ਸਕਦਾ ਹੈ, ਜੇ ਪਰਿਵਾਰ ਉਹਦਾ ਹੋਵੇ ਨਾ ਤਾਂ ਫੇਰ ਤੁਸੀਂ ਬਿਲਕੁਲ ਝੂਠ ਕਹਿ ਰਹੇ ਹੋ, ਗਲਤ ਕਹਿ ਰਹੇ ਹੋ। ਉਹਦੇ ਵਿੱਚ ਇਹ ਆ ਵੀ ਉਹ ਜਿਹੜਾ ਕੋਈ ਵੀ ਕ੍ਰਿਮੀਨਲ ਆ, ਅੱਤਵਾਦੀ ਆ, ਉਹ ਆਪਣੀ ਆਪ, ਰਾਜੋਆਣਾ ਆਪ ਤਾਂ ਜਿਉਂਦਾ ਨਾ, ਉਹ ਪੜ੍ਹ ਲਓ ਕਾਨੂੰਨ, ਉਹ ਚ ਵੀ ਉਹ ਆਪਣੀ ਆਪ ਮਰਸੀ ਅਪਲਾਈ ਕਰ ਸਕਦਾ, ਉਹਦੇ ਪਰਿਵਾਰ, ਉਹਦੇ ਵਕੀਲ, ਉਹਦੇ ਲਾਇਰ ਉਹ ਮਰਸੀ ਅਪੀਲ ਫਾਈਲ ਕਰ ਸਕਦੇ ਆ। ਤੁਸੀਂ ਅੱਜ ਝੂਠ ਬੋਲਿਆ ਵੀ ਜੇ ਜੀ ਪਰਿਵਾਰ ਨਹੀਂ ਹੋ ਤਾਂ ਕੌਣ ਕਰੂਗਾ। ਉਹਨਾਂ ਨੇ ਇਹ ਕਿਹਾ, ਅੱਜ ਕਲੀਅਰ ਕਰਤਾ ਵੀ ਤੁਸੀਂ ਜਿਹੜੀ ਐਸਜੀਪੀਸੀ ਵੱਲੋਂ ਮਾਫੀ ਆਪਣਾ ਪੈਸਾ ਇਕੱਠਾ ਕਰਨਾ ਚਾਹੁੰਦੇ ਆ ਐਨਆਰਆਈ ਤੋਂ ਹਜ਼ਾਰਾਂ ਕਰੋੜ ਰੁਪਈਆ, ਉਹ ਤੁਹਾਡੀ ਦੁਕਾਨ ਅੱਜ ਬੰਦ ਹੋ ਗਈ, ਕਿਉਂਕਿ ਅੱਜ ਤੋਂ ਬਾਅਦ ਜਦੋਂ ਕਾਨੂੰਨ ਬਣ ਗਿਆ ਕੋਈ ਵੀ ਐਸਜੀਪੀਸੀ ਤੇ third party appeal mercy appeal ਦੀ ਫਾਈਲ ਨਹੀਂ ਕਰ ਸਕੂਗੀ। ਕੱਲੀ ਮਰਸੀ ਅਪੀਲ ਫਾਈਲ ਜਾਂ ਉਹ ਆਪ ਕਰ ਸਕੂਗਾ ਜਾਂ ਉਹਦਾ ਵਕੀਲ ਜਾਂ ਉਹਦਾ ਪਰਿਵਾਰ। ਇਹ ਵੀ ਅੱਜ ਤੁਹਾਡੀ ਖੇਡ ਖਤਮ ਹੋ ਗਈ, ਜਿਹੜਾ ਤੁਸੀਂ ਇੱਕ ਲੋਕਾਂ ਨੂੰ ਦਿਖਾਉਂਦੇ ਸੀ ਵੀ ਅਸੀਂ ਮਰਸੀ ਅਪੀਲ ਕੀਤੀ ਆ, ਉਹ ਤੁਹਾਡਾ ਪਹਾੜਾ ਵੀ ਅੱਜ ਪੜ੍ਹਿਆ ਗਿਆ। ਤੇ ਇਸ ਕਰਕੇ ਆਪਣੇ ਘੋੜੇ ਘਾੜੇ ਦੇਖੋ, ਲੱਭ ਕੇ ਲਿਆਓ ਜਿਹੜੀ ਸਰਕਾਰ ਪੁੱਛ ਰਹੀ ਆ, ਆਪਣਾ ਹਿਸਾਬ ਜਿਹੜਾ ਏ ਜਲਿਆਂ ਵਾਲੇ ਬਾਗ ਵੇਲੇ ਜਿਹੜਾ ਉਹ ਆਪਣਾ ਧੋ, ਪਛਤਾਵਾ ਕਰੋ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਬੇਅਦਬੀ ਕੀਤੀ ਆ। ਤੁਸੀਂ ਬਾਕੀ ਖਿਆਲ ਛੱਡੋ, ਆਪਣਾ ਸੋਚੋ, ਬਾਕੀ ਕਿਸੇ ਦਾ ਸੋਚਣਾ ਬੰਦ ਕਰੋ ਵੀ ਕਿੱਧਰਲੇ ਪਾਸੇ ਨੂੰ। ਅੱਜ ਦੁਬਾਰਾ ਫੇਰ ਤੁਸੀਂ ਕਦੇ ਕਿਸੇ ਨੂੰ ਕਹਿੰਦੇ ਹੋ ਅਸੀਂ ਵਰਕਿੰਗ ਪ੍ਰਧਾਨ ਬਣਾ ਦਈਏ ਤਾਂ ਛੁਟਕਾਰਾ, ਤੁਹਾਡਾ ਛੁਟਕਾਰਾ ਨਹੀਂ ਹੋਣਾ, ਕਿਉਂਕਿ ਤੁਸੀਂ ਸੁਮੇਧ ਸੈਣੀ ਵਰਗੇ, ਅਜ਼ਹਰ ਆਲਮ ਵਰਗੇ ਅਫਸਰ ਲਾ ਕੇ ਲੋਕਾਂ ਨੂੰ, ਸਿੱਖਾਂ ਨੂੰ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵੀ ਸਭ ਤੋਂ ਵੱਧ ਲੋਕਾਂ ਨੂੰ ਮਾਰਿਆ, ਉਹਨਾਂ ਨੂੰ ਤੁਸੀਂ ਐਸਐਸਪੀ ਤੋਂ ਡੀਜੀਪੀ ਲਾਇਆ। ਤੇ ਮੈਂ ਕਈ ਅਫਸਰਾਂ ਦੇ ਹਜੇ ਨਾਂ ਨਹੀਂ ਲੈਣੇ, ਉਹ ਅਗਲੀ ਵਾਰ ਲੈ ਦੂੰਗਾ ਜੇ ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਰੱਖਿਆ ਏ। ਉਹ ਗੱਲ ਕੀ ਸੀ? ਕਿਉਂਕਿ ਹਿਊਮਨ ਰਾਈਟਸ ਦੀ ਉਲੰਘਣਾ ਕਰਕੇ ਉਹਨਾਂ ਨੂੰ ਕਹਿ ਰਹੇ ਆ। ਇੱਕ ਹੋਰ ਬੀਬੀ ਜੀ ਨੂੰ ਇੱਕ ਇਹ ਨਹੀਂ ਪਤਾ, ਤੁਹਾਡੇ ਰਾਹੀਂ ਮੈਂ ਇੱਕ ਬੀਬੀ ਜੀ ਨੂੰ ਦੱਸਦਾ ਚੈਨਲਾਂ ਰਾਹੀਂ, ਬੀਬੀ ਜੀ ਔਨ ਰੈਕੋਰਡ ਰਿਕਾਰਡ ਕਹਿ ਰਹੇ ਨੇ ਵੀ ਜੋ ਰਾਜੋਆਣਾ ਹੋਣਾਂ ਨੇ ਕੀਤਾ ਉਹ ਅੱਸੀ ਚ ਕੀਤਾ। ਅੱਸੀ ਦੇ ਬਲੂ ਸਟਾਰ ਬਾਅਦ ਇਹ ਗੱਲ ਹੋਈ। ਜੇ ਬਲੂ ਸਟਾਰ ਹੋਇਆ, ਇੰਦਰਾ ਗਾਂਧੀ ਜੀ ਨੇ ਕੀਤਾ, ਇੰਦਰਾ ਗਾਂਧੀ ਦਾ ਅਸੈਸੀਨੇਸ਼ਨ ਹੋ ਗਿਆ, ਹੋ ਗਿਆ ਨਾ। ਇਹ ਅੱਸੀ ਦੇ ਦਹਾਕੇ ਨਾਲ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਰਦਾਰ ਬੇਅੰਤ ਸਿੰਘ ਜੀ ਬਾਨਵੇਂ ਚ ਸਰਕਾਰ ਬਣੀ, ਬਾਨਵੇਂ ਤੋਂ ਛਿਆਨਵੇਂ ਪਚਾਨਵੇਂ ਤੱਕ ਉਹਨਾਂ ਨੇ ਅਮਨ ਸ਼ਾਂਤੀ ਲੈ ਕੇ ਆਂਦੀ ਸੂਬੇ 'ਚ, ਕਿਉਂਕਿ ਇਹ ਵਿਚਾਰੇ ਉਰੇ ਥੋੜੀ ਸੀ, ਇਹਨਾਂ ਨੂੰ ਤਾਂ ਪੰਜਾਬੀ ਨਹੀਂ ਬੋਲਣੀ ਆਉਂਦੀ, ਤੁਸੀਂ ਸੁਣ ਲਓ ਇਹਨਾਂ ਨੂੰ। ਇਹ ਤਾਂ ਉਸ ਵੇਲੇ ਨਾ ਪੰਜਾਬ 'ਚ ਸੀ ਕਦੇ, ਨਾ ਇਹਨਾਂ ਦਾ ਪੰਜਾਬ 'ਚ ਕੋਈ ਵਾਹ ਸੀ। ਤਿੰਨੋਂ ਬੰਦੇ ਮੈਂ ਤੁਹਾਨੂੰ ਕਹਿ ਦਿੰਦਾ, ਸੁਖਬੀਰ ਸਿੰਘ ਬਾਦਲ, ਵਿਕਰਮਜੀਤ ਸਿੰਘ ਮਜੀਠੀਆ, ਬੀਬੀ ਹਰਸਿਮਰਤ ਕੌਰ, ਇਹ ਜੇ ਉਸ ਵੇਲੇ ਪੰਜਾਬ 'ਚ ਕਿਤੇ ਵੀ ਦਿਖਾ ਦੇਣ, ਆਪਣੀ ਕੋਈ ਫੋਟੋ ਵੀ ਦਿਖਾ ਦੇਣ ਪੰਜਾਬ 'ਚ ਕਿਸੇ ਪਿੰਡ ਦੀ, ਤਾਂ ਮੈਂ ਮੰਨ ਜੂ ਇਹ ਤਾਂ ਕਿਤੇ ਹੈ ਹੀ ਨਹੀਂ ਸੀ। ਇਹ ਤਾਂ ਮੁੱਖ ਮੰਤਰੀ ਜਦੋਂ ਸਤਾਨਵੇਂ 'ਚ ਬਾਦਲ ਸਾਹਿਬ ਬਣੇ ਨੇ, ਉਦੋਂ ਸੈਰ ਕਰਨ ਤੇ ਆਪਣੇ ਕਾਰੋਬਾਰ ਖੋਲ੍ਹਣ ਆਏ ਆ, ਤੇ ਹੁਣ ਹਿਊਮਨ ਰਾਈਟਸ ਦੀ ਗੱਲ ਕਰਦੇ ਆ। ਹਿਊਮਨ ਰਾਈਟਸ ਦਾ ਜਵਾਬ ਆ ਜਿਹੜਾ ਉਹ ਅਮਿਤ ਸ਼ਾਹ ਜੀ ਨੇ ਅੱਜ ਦੇਤਾ, ਠੋਕ ਵਜਾ ਕੇ ਇਹਨਾਂ ਨੂੰ ਦੇਤਾ। ਇਸ ਕਰਕੇ ਸਾਨੂੰ ਲੋੜ ਹੀ ਨਹੀਂਗੀ। ਜੋ ਇਹ ਕਹਿੰਦੇ ਸੀ ਉਹਦਾ ਜਵਾਬ ਅੱਜ ਠੋਕ ਵਜਾ ਕੇ ਦੇਸ਼ ਦੇ ਹੋਮ ਮਿਨਿਸਟਰ ਨੇ ਇਹਨਾਂ ਦੇ ਮੂਹਰੇ ਦੇਤਾ। ਉਹਨੇ ਕਿਹਾ ਵੀ ਜੇ ਮੈਂ ਹੁੰਦੇ ਹੁੰਦਾ ਮੈਂ ਇਹਨੂੰ ਬੋਲਣ ਨਹੀਂ ਦਿੰਦਾ ਸੀ, ਮੈਂ ਜਿਹੜੇ ਇਹਨਾਂ ਦੇ ਸ਼ਬਦ ਨੇ ਉਹ ਡਿਲੀਟ ਕਰਾਉਂਦਾ। ਇਹ ਗੱਲ ਅਮਿਤ ਸ਼ਾਹ ਜੀ ਨੇ ਕਹੀ ਅੱਜ। ਇਹ ਜਿਹੜੀ ਗਲਤ ਗੱਲ ਇੱਕ ਇੱਕ ਪਾਰਲੀਮੈਂਟ 'ਚ ਗੁੰਮਰਾਹ ਕਰਨ ਦੀ ਗੱਲ ਕੀਤੀ ਜਾਵੇ ਵੀ ਇੱਕ ਮੁੱਖ ਮੰਤਰੀ ਦਾ ਅਸੈਸੀਨੇਸ਼ਨ ਹੋਇਆ ਹੋਵੇ ਤੇ ਇੱਕ ਮੈਂਬਰ ਪਾਰਲੀਮੈਂਟ ਉਹਨੂੰ ਅੱਤਵਾਦੀ ਜਿਹੜੇ ਮਾਰਨ ਵਾਲੇ ਨੇ, ਸ਼ਹੀਦ ਕਰਨ ਵਾਲੇ, ਉਹਨਾਂ ਦੇ ਹੱਕ 'ਚ ਬੋਲੇ, ਤੇ ਅੱਜ ਇਹ ਕਿਹਾ ਵੀ ਮੈਂ ਇਹ ਵਰਡ ਵੀ ਡਿਲੀਟ ਕਰਾ ਦਿੰਦਾ, ਸ਼ਾਇਦ ਉਹ ਕਰਾ ਵੀ ਦੇਣ। ਐਡੀ ਵੱਡੀ ਸਖਤ ਵਾਰਨਿੰਗ ਬੀਬੀ ਹਰਸਿਮਰਤ ਕੌਰ ਨੂੰ ਦਿੱਤੀ ਆ ਵੀ ਤੁਹਾਡੀ ਹਿੰਮਤ ਕਿਵੇਂ ਪੈ ਗਈ, ਉਰੇ ਮੈਂ ਬੈਠਾ ਨਹੀਂ ਸੀ ਤਾਂ ਤੁਸੀਂ ਇਹ ਬੋਲ ਪਏ। ਉਹਨਾਂ ਨੇ ਇਹ ਵੀ ਕਿਹਾ ਵੀ ਉਸ ਵੇਲੇ ਜਿਹੜੇ ਵੀ ਚੇਅਰ ਤੇ ਸੀ ਉਹਨਾਂ ਨੂੰ ਚਾਹੀਦਾ ਸੀ ਵੀ ਇਹਨਾਂ ਦੇ ਵਰਡ ਡਿਲੀਟ ਕਰਾਓ, ਇਹ ਗਲਤ ਗੱਲ ਕਰ ਰਹੇ ਆ ਹਿਊਮਨ ਰਾਈਟਸ ਦਾ ਨਾਂ ਜਿਹੜਾ ਲੈ ਕੇ ਤੇ ਜਾਤ ਪਾਤ ਦਾ, ਧਰਮ ਦਾ ਨਾਂ ਲੈਂਦੇ ਆ, ਸਿੱਖੀ ਨੂੰ ਵਿੱਚ ਲੈ ਕੇ ਆਉਂਦੇ ਆ, ਉਹਦਾ ਕੋਈ ਲੈਣਾ ਦੇਣਾ ਨਹੀਂ। ਜਿਹੜਾ ਅੱਤਵਾਦੀ ਆ ਬਈ ਉਹਦਾ ਨਾ ਉਹ ਹਿੰਦੂ ਨਾ ਸਿੱਖ ਨਾ ਮੁਸਲਮਾਨ ਆ। ਹੁਣ ਪੰਨੂ ਵਰਗੇ ਬਾਹਰ ਭੱਜੇ ਫਿਰਦੇ ਆ, ਆਪਣਾ ਨੁਕਸਾਨ ਕਰ ਰਹੇ ਆ, ਉਹ ਪੰਜਾਬੀਆਂ ਦਾ ਫਾਇਦਾ ਕਰ ਰਹੇ ਆ, ਦੱਸੋ। ਇਸ ਕਰਕੇ ਇਹ ਲੋਕ, ਦੂਜੀ ਗੱਲ ਦੂਜੀ ਗੱਲ ਮੈਂ ਤੋਂ ਹੋਰ ਸੁਣ ਲਓ ਅਖੀਰਲੀ, ਜੇ ਬਾਦਲ ਪਰਿਵਾਰ ਤੇ ਬੀਬੀ ਹਰਸਿਮਰਤ ਕੌਰ ਇਹ ਰਾਜੋਆਣਾ ਦੇ ਖਾਲਿਸਤਾਨੀਆਂ ਦੇ ਹੱਕ 'ਚ ਨੇ, ਤੇ ਉਹ ਇਹਨਾਂ ਨੂੰ ਕਿਉਂ ਨਹੀਂ ਵੜਨ ਦਿੰਦੇ ਕਿਤੇ? ਇਹ ਉਹਨਾਂ ਕੋਲ ਜਾ ਕੇ ਦਿਖਾ ਦੇਣ, ਜਾਂ ਖਾਲਿਸਤਾਨੀ ਕੋਈ ਬਾਦਲਾਂ ਦੇ ਹੱਕ 'ਚ ਬੋਲ ਕੇ ਦਿਖਾ ਦੇ। ਕੋਈ ਵੀ ਇਹ ਉਰੇ ਆ ਕੇ ਜੇ ਖਾਲਿਸਤਾਨੀਆਂ ਦੀ ਗੱਲ ਕਰਦੇ ਆ, ਜਿਹੜੇ ਉਹ ਖਾਲਿਸਤਾਨ ਬਣਾਉਣਾ ਚਾਹੁੰਦੇ ਆ, ਤੇ ਖਾਲਿਸਤਾਨੀ ਤਾਂ ਇਹਨਾਂ ਨੂੰ ਥੜਾ ਨਹੀਂ ਚੜਨ ਦਿੰਦੇ। ਇਹ ਕਿਹੜੇ ਭੁਲੇਖੇ 'ਚ ਗੱਲ ਕਰਦੇ ਆ? ਲੈ ਜਾਣ ਕੈਨੇਡਾ ਅਮਰੀਕਾ, ਮੈਨੂੰ ਜਾ ਕੇ ਦਿਖਾਉਣ। ਬੀਬੀ ਹਰਸਿਮਰਤ ਕੌਰ ਵੈਨਕੂਵਰ ਦੀਆਂ ਸੜਕਾਂ ਤੇ ਜਾਂ ਸਰੀ ਦੀਆਂ ਸੜਕਾਂ ਤੇ ਜਾਂ ਨਿਊਯਾਰਕ ਦੀਆਂ ਸੜਕਾਂ ਤੇ ਮੈਨੂੰ ਫਿਰ ਕੇ ਦਿਖਾਉਣ। ਜੇ ਇੰਨਾ ਹੀ ਇਹਨਾਂ ਨੂੰ ਦਰਦ ਆ ਖਾਲਿਸਤਾਨ ਦਾ ਜਾਂ ਐਡਾ ਵੱਡਾ ਇਹ ਇਹ ਕਿਉਂਕਿ ਉਹ ਜਾਣਦੇ ਆ ਲੋਕ ਵੀ ਇਹ ਡਰਾਮੇਬਾਜ਼ ਨੇ। ਇਹ ਸਿਰਫ ਅੱਜ ਜਦੋਂ ਇਹ ਸੱਤਾ 'ਚ ਸੀਗੇ, ਬੀਬੀ ਹਰਸਿਮਰਤ ਕੌਰ ਤਾਂ ਨਾਲ ਬਹਿੰਦੀ ਸੀ, ਅੱਠ ਸਾਲ ਨਾਲ ਬੈਠੇ ਨੇ ਮੋਦੀ ਸਾਹਿਬ ਦੇ, ਜਦੋਂ ਇਹ ਸਾਈਨ ਕਰਕੇ ਛੱਡ ਆ ਸਕਦੇ ਸੀ ਸਾਰੇ ਬੰਦੀ ਸਿੱਖਾਂ ਨੂੰ, ਤੇ ਉਦੋਂ ਹਰਸਿਮਰਤ ਕੌਰ ਐਂ ਬੋਲਦੇ ਕਿਉਂ ਨਹੀਂ ਬੋਲੇ? ਦਸ ਸਾਲ ਜਦੋਂ ਸਰਕਾਰ ਸੀ ਬਾਦਲ ਸਾਹਿਬ ਦੀ ਤੇ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ, ਉਰੇ ਆ ਕੇ ਕਿਉਂ ਨਾ ਛੁਡਾ ਕੇ ਗਏ? ਇਸ ਕਰਕੇ ਇਹ ਗੱਲਾਂ ਨੇ, ਇਹ ਟੀਵੀ 'ਚ ਆਉਣ ਲਈ ਗੱਲਾਂ ਨੇ, ਇਹ ਤੋਂ ਵੱਧ ਕੁਝ ਨਹੀਂ। ਦੇਖੋ ਕਮਲ ਜੀ, ਇੱਕ ਗੱਲ ਹੋਰ ਆ ਜਿਹੜੀ ਮੈਂ ਗੱਲ ਰਹਿ ਗਈ ਸੀ, ਉਹ ਇੰਪੋਰਟੈਂਟ ਗੱਲ ਇਹ ਆ, ਜੇ ਕੋਈ ਵੀ ਇਸ਼ੂ, ਚਾਹੇ ਉਹ ਰਾਜੋਆਣੇ ਦਾ ਏ, ਚਾਹੇ ਬੰਦੀ ਸਿੱਖਾਂ ਦਾ ਸੋ ਕਾਲਡ ਜਿਨ੍ਹਾਂ ਨੂੰ ਇਹ ਕਹਿੰਦੇ ਆ, ਜੇ ਇਹਨਾਂ ਨੇ ਅਸਲੀ ਜ਼ੋਰ ਸ਼ੋਰ ਨਾਲ ਮੈਂ ਰੱਖਣਾ ਹੋਵੇ ਤਾਂ ਅੱਜ ਅਕਾਲੀ ਦਲ ਦੇ ਪ੍ਰਧਾਨ ਤੇ ਐਮਪੀ ਸਦਨ ਚ ਨੇ ਸੁਖਬੀਰ ਸਿੰਘ ਬਾਦਲ, ਉਹ ਪ੍ਰਧਾਨ ਵੀ ਨੇ ਅਕਾਲੀ ਦਲ ਦੇ। ਤੇ ਜੇ ਇਹ ਗੱਲ ਅੱਜ ਜਿਹੜੀ ਬੋਲੀ ਗਈ ਹੈ ਹਰਸਿਮਰਤ ਕੌਰ, ਬਿੱਟੂ ਬਿੱਟੂ ਕਰ ਰਹੀ ਸੀ ਹਰਸਿਮਰਤ ਕੌਰ, ਇਹ ਗੱਲ ਜੇ ਸੱਚੇ ਮਨੋਂ ਹੁੰਦੀ, ਜੇ ਖੁੱਲੇ ਮਨੋਂ ਹੁੰਦੀ, ਤਾਂ ਸੁਖਬੀਰ ਸਿੰਘ ਬਾਦਲ ਇੱਕ ਪਾਰਟੀ ਪ੍ਰੈਜ਼ੀਡੈਂਟ ਉਹ ਕਿਉਂ ਨਾ ਕਰਦੇ ਪਾਰਲੀਮੈਂਟ 'ਚ ਗੱਲ? ਤੇ ਜੇ ਹਲਕੀ ਛੋਟੇ ਲੈਵਲ ਤੇ ਆਪ ਵੀ ਡਰਦੇ, ਦੋ ਚਿੱਤੀ ਨਾਲ ਗੱਲ ਕਰਨੀ ਆ ਵੀ ਉਧਰੋਂ ਕਿਤੇ ਗਰਮ ਖਿਆਲੀਆਂ ਨੂੰ ਵੀ ਜੀ ਖੁਸ਼ ਰੱਖ ਲਈਏ, ਉਧਰੋਂ ਦੂਜੇ ਵੀ ਨਾਰਾਜ਼ ਨਾ ਹੋ ਜਾਣ, ਦੋਨੋਂ ਪਾਸੇ ਖੇਲਦੇ ਆ ਨਾ, ਉਹ ਆਦਤ ਆ ਬਾਦਲ ਪਰਿਵਾਰ ਦੀ। ਤੇ ਇਸ ਕਰਕੇ ਇਹ ਬੀਬੀ ਹਰਸਿਮਰਤ ਕੌਰ ਤੋਂ ਗੱਲ ਰਖਾਈ ਆ। ਇਹ ਵੀ ਇੱਕ ਬਹੁਤ ਵੱਡਾ ਪ੍ਰਸ਼ਨ ਆ ਵੀ ਇਹ ਗੱਲ ਕਿਉਂ ਸੁਖਬੀਰ ਸਿੰਘ ਬਾਦਲ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਆ, ਉਹਨਾਂ ਨੇ ਕਿਉਂ ਨਹੀਂ? ਕਿਉਂਕਿ ਡਰ ਲੱਗਦਾ ਏ, ਜਿਨ੍ਹਾਂ ਨੇ ਧਰਨਾ ਕੈਂਸਲ ਕਰਤਾ ਵੀਹ ਦਾ, ਤਾਂ ਬੋਲ ਕਿਵੇਂ ਸਕਦੇ ਆ? ਤੇ ਬੀਬੀ ਹਰਸਿਮਰਤ ਕੌਰ ਨੂੰ ਬੁਲਾਇਆ ਏ। ਇੱਥੋਂ ਵੀ ਪਤਾ ਲੱਗਦਾ ਵੀ ਕਿੰਨੀ ਇਹਨਾਂ 'ਚ ਇਮਾਨਦਾਰੀ, ਇਹ ਸਚਾਈ ਆ। ਇਹ ਰਾਜੋਆਣਾ ਤੇ ਬਾਕੀ ਬੰਦੀ ਸਿੱਖਾਂ ਨੂੰ ਵੀ ਇਹਨਾਂ ਤੋਂ ਆਸ ਛੱਡ ਕੇ ਜੇ ਵਾਕਈ ਉਹਨਾਂ ਦੇ ਮਨ 'ਚ ਕੋਈ ਗੱਲ ਹੈਗੀ ਆ ਤਾਂ ਉਹ ਆਪਣੀ ਗੱਲ ਕਰਨ। ਜੇ ਇਹਨਾਂ ਨਾਲ ਐਸੀਆਂ ਗੱਲਾਂ ਕਰੋਗੇ ਤਾਂ ਹੋਰ ਪੋਲੀਟੀਕਲ ਉਲਝਦੇ ਜਾਓਗੇ, ਹੋਰ ਤਕਲੀਫਾਂ 'ਚ ਆਉਂਦੇ ਜਾਓਗੇ।